ਨਿਹੰਗਾਂ ਤੋਂ ਸਾਨੂੰ ਤਾਂ ਵੈਸੇ ਹੀ ਪਾਗਲਾਂ ਦੇ ਨੇ। ਅਸੀਂ ਤਾਂ ਪਾ ਅਸੀਂ ਤਾਂ ਪਾਗਲਾਂ ਦੇ ਅਸੀਂ ਅ- ਅਸੀਂ ਪਾਗਲਾਂ ਦੇ ਵੀ ਪਾਗਲ ਆ। ਅਸੀਂ ਗੁੱਸਾ ਨਹੀਂ ਕਰਦੇ ਵੀ ਗੁਰੂ ਨਾਨਕ ਪਾਤਸ਼ਾਹ ਨੂੰ ਪਾਗਲ ਕਿਹਾ, ਸਾਡੇ ਦਾਦੇ ਗੁਰੂ ਤੇਗ ਬਹਾਦਰ ਨੂੰ ਪਾਗਲ ਕਿਹਾ, ਸਾਨੂੰ ਪਾਗਲ ਕਹਿ ਦੇਣਗੇ, ਸਾਡੀ ਫੀਤੀ ਨੇ ਸਾਨੂੰ ਥੋੜ੍ਹਾ ਜਿਹਾ ਪਾਗਲ ਹੋਣਾ ਚਾਹੀਦਾ। ਬਿਲਕੁਲ ਸਹਿਮਤ ਹਾਂ। ਤੇ ਲੋਕਾਂ ਨੇ ਭੰਗ ਪੀਤੀ ਏ, ਉਹ ਜਿੱਥੇ ਭੰਗ ਵਾਲੇ ਖਾਂਦੇ ਤੁਸੀਂ ਤਾਂ ਪਹਿਲਾਂ ਕਚਹਿਰੀਆਂ ਭਰ ਦਿੰਦੇ ਆ, ਖੜ ਜਾਓਗੇ ਨਹੀਂ ਉੱਥੇ। ਸਾਧ ਇਹ ਇਹ ਗੁਰੂ ਇਹ ਗੁਰੂ ਇਹ ਗੁਰੂ ਗੁਰੂ ਦੇ ਪਿਆਰੇ, ਅਸੀਂ ਨਹੀਂ ਕਹਿੰਦੇ, ਉਹ ਜੋ ਬਾਜਾਂ ਦਾ ਫਰਮਾਨ ਹੈ ਉਹ ਹੈ, ਅਸੀਂ ਨਹੀਂ ਕਹਿੰਦੇ। ਅਸੀਂ ਤਾਂ ਉਹਦੇ ਕੁੱਕਰ ਅਸੀਂ ਭੌਂਕਣਾ, ਖੈਰ ਉਹਨੇ ਪਾਉਣਾ, ਜਿਹੜਾ ਸੱਚ ਦੇ ਭੌਂਕੇਗਾ ਉਹਨੂੰ ਖੈਰ ਪਏਗਾ। ਤੇ ਡਰਨਾ ਨਹੀਂ, ਮਰ ਤਾਂ ਉਂਝ ਵੀ ਜਾਣਾ। ਅਸੀਂ ਅਸੀਂ ਵੇਖੋ ਹੁਣ, ਮੈਂ ਵਡਿਆਈ ਨਹੀਂ ਕਰਦਾ, ਮੈਂ ਤਾਂ ਡਰਦਾ ਕੁੱਕਰ, ਮੈਂ ਰਾਜਸਥਾਨ ਦਾ, ਜਿਹੜਾ ਗੰਗਾ ਤਹਿਸੀਲ ਅਨੂਪਗੜ੍ਹ ਚੱਕ ਨੌ ਏ। ਬਾਪੂ ਨੇ ਦੋ ਮੈਨੂੰ ਸੇਵਾ ਦਿੱਤੀਆਂ ਨੇ ਚੌਂਕੀਦਾਰ, ਦੋ ਵਾਰ ਦੋ ਥਾਂ ਤੇ ਹੋਕਾ ਦੇਣਾ, ਇੱਕ ਨੂੰ ਉਸ ਖਾਲਸੇ ਦਾ ਪ੍ਰਧਾਨ ਤੇ ਬੁੱਢੇ ਦਲ ਦਾ ਜਥੇਦਾਰ। ਉੱਥੇ ਢੋਂਗੀ ਜਿਹੜੇ ਜਿਹੜਾ ਰਾਮ ਰਹੀਮ, ਉਹ ਤਾਂ ਉਹਦੇ ਮੂੰਹੋਂ ਕਹਿੰਦਾ ਮੇਰਾ, ਲੋਕਾਂ ਨੂੰ ਪਤਾ ਨਹੀਂ ਲੱਗਦਾ ਰਾਮ ਰਹੀਮ ਸਿੰਘ, ਉਹ ਮੂੰਹੋਂ ਕਹਿੰਦਾ, ਸਾਨੂੰ ਅਜੇ ਵੀ ਨਹੀਂ ਪਤਾ ਲੱਗਦਾ। ਮੈਂ ਡਰਦਾ ਨਹੀਂ, ਭਾਵੇਂ ਇੱਥੇ ਹਜ਼ਾਰ ਪ੍ਰੇਮੀ ਆ ਜੇ, ਉਹਨਾਂ ਢੂਏ ਦਾ ਜ਼ੋਰ ਲਾਉਣਾ, ਬਾਬੇ ਨੂੰ ਮਾਰ ਦੇਣਾ, ਮੈਂ ਤਾਂ ਸਿਆਣ ਹੀ ਨਹੀਂ ਬਣਿਆ ਜਿਹਨੇ ਸਾਨੂੰ ਮਾਰਨਾ। ਆ ਚੜ੍ਹਦੀ ਕਲਾ ਫਿਰਦੇ ਆ, ਨਾ ਸੁਣਦੇ ਨਾ ਵੀ ਬਾਬਾ ਜਗਤਾਰ ਸਿੰਘ ਆ ਗਿਆ, ਮੈਂ ਤੈਨੂੰ ਕਾਢ ਦੇਣਾ ਆਪਦਾ। ਉਹਨਾਂ ਦੀਆਂ ਲੱਤਾਂ ਥੱਲੇ ਕਰਨ ਲੱਗ ਪਈਆਂ। ਮੇਰੇ ਤੋਂ ਨਹੀਂ, ਮੇਰਾ ਪਿਓ ਝਲਕ ਵਿਖਾਉਂਦਾ, ਸ਼ਹੀਦ ਵਿਖਾਉਂਦੇ ਨੇ। ਜੇ ਉਹਨਾਂ ਦੇ ਬਣਾਂਗੇ ਤਾਂ, ਜੇ ਬਾਣਾ ਪਾ ਕੇ ਨਹੀਂ ਨਿਹੰਗ ਬਣਿਆ ਜਾਂਦਾ, ਬਾਣਾ ਪਾ ਲਿਆ ਸੇ ਸੁੱਖਾ ਪੀ ਲਿਆ, ਨਹੀਂ, ਅੰਦਰ ਜਜ਼ਬਾ ਹੋਣਾ ਚਾਹੀਦਾ। ਮੇਰੀ ਇਹ ਭਾਵਨਾ, ਮੈਂ ਸੰਗਤ ਵਿੱਚ ਕਹਿਣਾ ਮਹਾਰਾਜ ਦੇ ਦਰ ਤੇ ਆ ਕੇ ਵੀ ਮੇਰੇ ਹੱਕ 'ਚ ਗੋਲੀਆਂ ਵੱਜਣ ਧਰਮ ਦੀ ਖਾਤਰ ਤੇ ਭਿੰਡਰਾਂ ਦਾ ਫੋਟੋ ਲੱਗ ਜੇ, ਆ ਖਾਲਾ ਜੇ ਰਾਜਸਥਾਨ ਦਾ ਨਿਹੰਗ ਉਹ ਮਰ ਤਾਂ ਘਰੇ ਜਾਣਾ, ਬਾਅਦ ਪੁੱਤਰ ਯਾਦ ਕਰ, ਪੁੱਤਰ ਕਰ, ਫਿਰ ਕਿਹਨੇ ਕਰਨਾ? ਕਿਸੇ ਕਰਨਾ ਹੀ ਨਹੀਂਗਾ। ਉਹ ਰਹਿੰਦੀ ਦੁਨੀਆ ਤੇ ਕਰਨਾ ਦਾ ਨਾਂ ਰਹਿੰਦਾ ਜਿਹੜਾ ਧਰਮ ਦੇ ਲੇਖੇ ਸਿਰ ਲਾ ਜਾਂਦਾ। ਹਾਂ, ਜਦੋਂ ਅਸੀਂ ਜਾਂਦੇ ਹਾਂ, ਜਦੋਂ ਕਿਤੇ ਜਾਂਦੇ ਹਾਂ, ਮੇਰੇ ਪਿੰਡ 'ਚ ਉਹਨਾਂ ਢੋਂਗੀਆਂ ਨੇ ਦੋ ਵਾਰ ਚੋਰ ਚਰਚਾ ਰੱਖੀ। ਮੈਂ ਆਪਦੀ ਨਹੀਂ ਵਡਿਆਈ ਕਰਦਾ, ਮੈਂ ਪਹਿਲਾਂ ਕੁੱਕਰ ਬਣ ਗਿਆ ਨਾ, ਕੁੱਤੇ ਨੂੰ ਕੋਈ ਡੰਡਾ ਮਾਰੇ, ਗਾਲ ਕੱਢੇ, ਗੁੱਸਾ ਨਹੀਂ ਕਰਦਾ, ਅਸੀਂ ਉਹ ਹੀ ਹਾਂ। ਤੇ ਉਹਨਾਂ ਨੇ ਦੋ ਰਥ ਚੋਰ ਚਰਚਾ ਲਈ। ਮੈਂ ਜਿੰਨਾ ਚਿਰ ਨਿਹੰਗ ਦੇ ਵਿੱਚ ਬਾਪੂ ਬਾਜਾਂ ਨੇ ਸਵਾਸ ਰੱਖੇ, ਤੁਹਾਡੀ ਇੱਥੇ ਚੋਰ ਚਰਚਾ ਨਹੀਂ ਹੋਊ, ਸੰਗਤ ਨਹੀਂ ਚੋਰ ਚਰਚਾ। ਅਹੇ ਇਹ ਜਿਹੜਾ ਇਹ ਕੰਨਾ ਵੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ, ਗਾਂਹ ਨਾ ਦੱਸੀ, ਗਾਂਹ ਚਲਾ ਜਾਏਗਾ। ਇਹ ਢੋਲ ਢੋਲ ਖੜਕਦਾ ਬਾਹਰੋਂ ਕਿੰਨਾ ਖੜਕਾ ਹੁੰਦਾ ਤੇ ਅੰਦਰੋਂ ਤਾਂ ਵਿਹਲਾ ਹੀ ਹੈ ਨਾ। ਉਹ ਗੱਲ ਝੂਠੇ ਸੌਦੇ ਵਾਲੀ ਨੂੰ ਕੰਜਰ ਨੂੰ ਸ਼ਰਮ ਹੋਣੀ ਚਾਹੀਦੀ ਹੈ। ਉਹ ਦਿਨ ਹਨੀਪ੍ਰੀਤ ਨੂੰ ਧੀ ਬਣਾਈ ਰਿਹਾ, ਰਾਤ ਨੂੰ ਵਹੁਟੀ ਬਣਾਉਂਦਾ, ਕਹਿੰਦਾ ਉਹਨੂੰ ਧੀ ਦਾ ਨਾਂ ਕੰਜਰਾ। ਨਹੀਂ ਨਹੀਂ ਨਹੀਂ, ਸੱਚ ਪੁੱਤਰ, ਤੁਹਾਨੂੰ ਡਰ ਆ, ਤੁਸੀਂ ਨਾ ਨਾਂ ਨਹੀਂ ਲੈਣਾ। ਮੈਂ
ਮੈਨੂੰ ਕੋਈ ਡਰ ਨਹੀਂ, ਮੈਨੂੰ ਅਸੀਂ ਨਹੀਂ ਨਹੀਂ ਅਸੀਂ ਖਬਰਾਂ ਸਿੱਧੀਆਂ ਚਲਾਈਆਂ, ਟੈਨਸ਼ਨ ਲਓ ਪੂਰਾ ਨਾਂ ਲੈ ਕੇ।
ਠੋਕ ਕੇ ਨਾਂ ਲੈਣਾ। ਮੈਂ ਮੈਂ ਪੁੱਤਰਾ ਮੈਂ ਠੋਕ ਕੇ ਦੇਣਾ, ਮੈਂ ਡਰੈਸ ਨੂੰ ਆਦਾ, ਜਿਹਦੀ ਮਰਜ਼ੀ ਮੇਰੇ ਨਾਲ ਚੈਲੰਜ ਕਰੇ, ਧਰਮ ਦੇ ਲੇਖੇ ਸਿਰ ਲਾਉਣਾ। ਜਦੋਂ ਬਾਜਾਂ ਦਾ ਕੰਡ ਤੇ ਥਾਪੜ ਹੋਵੇ ਨਾ, ਆ ਬੰਦਾ ਤਾਂ ਕਹੀਂ ਲੱਗਦਾ ਐਂ ਕਰਦਾ ਮੱਛਰ ਏ, ਤੇ ਲੋਕਾਂ ਨੇ ਭੰਗ ਪੀਤੀ। ਮੈਂ ਭੰਗ ਪਿਆ ਨਾ ਕਿ ਸਿਪਾਹੀ ਦੇ ਅੱਗੇ ਮੈਨੂੰ ਬੋਲ ਕੇ ਵਿਖਾ ਦਿਓ। ਤੇ ਸਾਨੂੰ ਵੇਖ ਕੇ ਕਲੈਕਟਰਾਂ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ। ਮੇਥੋਂ ਨਹੀਂ, ਮੇਰੇ ਪਿਓ ਦੀ ਝਲਕ ਪੈਂਦੀ ਬੀਬੀ।
ਤੁਹਾਨੂੰ ਵੀ ਕਹਿ ਦਿੰਦੇ ਬਾਬਾ ਜੀ ਵੀ ਸੁੱਖਾ ਪੀਂਦੇ ਨੇ?
ਲੈ ਅਸੀਂ ਸਾਨੂੰ ਤਾਂ ਪਾਗਲਾਂ ਦੇ ਪਾਗਲ ਕਹਿੰਦੇ ਨੇ, ਅਸੀਂ ਗੁੱਸਾ ਥੋੜ੍ਹਾ ਕਰਦੇ ਹਾਂ।
ਕਈ ਵਾਰੀ ਹੁੰਦਾ ਨਾ ਵੀ ਨੌਜਵਾਨ ਜਿਹੜੇ ਨਿਹੰਗ ਸਿੰਘਾਂ ਕੋਲ ਜਾ ਕੇ ਮੰਗ ਵੀ ਲੈਂਦੇ ਨੇ।
ਨਹੀਂ, ਮੈਂ ਛਕਾਈ ਦਾ, ਜੇ ਉਹਨਾਂ ਛਕਾਈ ਦਾ ਆਖੀਦਾ, ਪੁੱਤਰੋ ਜਿਹਨੇ ਛਕ ਲਿਆ ਨਾ, ਉਹਨਾਂ ਨਿਹੰਗ ਦੀ ਥੋੜ੍ਹੀ ਥੋੜ੍ਹੀ ਮੋਹਰ ਲੱਗ ਗਈ, ਲੱਗਦੀ ਲੱਗਦੀ। ਬਾਬੇ ਨਾਨਕ ਨੇ ਨਹੀਂ ਆਖਿਆ ਮੱਕੇ ਮਦੀਨੇ 'ਚ, ਦਿੱਲੀ ਤਖਤ ਪਰ ਬਹਿ ਆਪ ਗੁਰੂ ਕੀ ਫੌਜ, ਛਤਰ ਪਰ ਆਵੇ ਸੀਤ ਕਰ ਬੜੀ ਕਰੇਂਗੇ ਮੌਜ, ਫੌਜ ਚੜੇ ਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਔਰ ਨਾ ਦਿਸੇ ਕੋਈ। ਅਸੀਂ ਕਹਿੰਦੇ ਆ ਨਾ, ਉਹਨੇ ਸਾਲਿਆਂ ਨੇ ਭੰਗ ਪੀਤੀ ਤੇ ਨਿਹੰਗਾਂ ਦੇ ਸਾਡੇ ਆਖਾਂ ਦਾ ਪੰਜ ਸੌ ਵਾਲਾ ਬਾਬਾ ਨਾਨਕ ਪਹਿਲਾਂ ਕਹਿ ਗਿਆ, ਨੀਲਾ ਬਾਣਾ ਪਹਿਰ ਕੇ ਔਰ ਨਾ ਦਿਸੇ ਕੋਈ, ਸੋਹਣਾ ਕਾਜੀ ਰੁਕਨ ਦੀਨ ਇਹ ਵਰਤੇ ਕੀ ਰੀਤ, ਕਰਨੀ ਨਾਮਾ ਜੋ ਪੜੇ ਵਧੇ ਸਾਹਿਬ ਸੋ ਪ੍ਰੀਤ। ਮਾਇਆ ਇਕੱਠੀ ਕਰਕੇ ਦੇਵੇਂ ਲੰਗਰ ਲਾਇਆ, ਜਿਵੇਂ ਲੱਗਾ ਨਾ ਥਾਂ ਥਾਂ ਤੇ ਮਾਇਆ ਇਕੱਠੀ ਕਰਕੇ ਦੇਵਾਂਗੇ ਲੰਗਰ ਲਾਏ, ਨੰਗਾ ਭੁੱਖਾ ਰਸੀਆ ਖਾਲੀ ਕੋਈ ਨਾ ਜਾਏ, ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸਨ। ਅਰੇ ਡੇਰੇ ਡੂਰੇ ਘਸ ਜਾਣੇ ਨੇ ਸਾਰੇ ਨਾ ਸਾਰੇ, ਨਿਸ਼ਾਨ ਸਾਹਿਬ ਦੇ ਥੱਲੇ ਆਉਣਾ ਪੈਣਾ। ਤੇ ਮੁਸਲਮਾਨਾਂ ਦਾ ਤੁਹਾਨੂੰ ਪਤਾ ਹੀ, ਰੋਜ਼ ਤੁਸੀਂ ਕਰਦੇ ਸੀ ਤੇ ਆੜੂ ਲੱਥੇ ਆ, ਉਹਨਾਂ ਦਾ ਖਾਤਮਾ ਇਹਨਾਂ ਸਾਰੇ ਵਾਹਿਗੁਰੂ ਨਾਮ ਜਪਣਾ। ਤੇ ਬਾਬੇ ਨਾਨਕ ਨੇ ਜਿੱਥੋਂ ਸੂਰਜ ਉੱਗਦਾ, ਜਿੱਥੇ ਛਿਪਦਾ, ਉੱਥੋਂ ਤੱਕ ਖਾਲਸੇ ਰਾਜ ਕਰਨਾ ਚੌਦਾਂ ਸਹਿਸਰ ਬਰਸ। ਤੇ ਮੈਂ ਕਿਹਾ ਛੇਤੀ ਕਰਦੇ ਸੀ ਵੀ ਇਹ ਜਾਂ ਉੱਥੇ ਫੋਟੋ ਲਵਾ ਦੇ ਤੇ ਜਾਂ ਸਾਡਾ ਰਾਜ ਵਿਖਾ, ਇੱਕ ਕੰਮ ਤੈਨੂੰ ਕਰਨਾ ਪੈਣਾ, ਜਿਹੜਾ ਚੰਗਾ ਲੱਗੇ ਉਹ ਹੀ ਕਰ।
ਇਹਨਾਂ ਨੇ ਡੇਰੇਵਾਦ ਦੀ ਗੱਲ ਕੀਤੀ, ਡੇਰਾਵਾਦ ਬਹੁਤ ਜ਼ਿਆਦਾ ਹੋ ਗਿਆ। ਗੱਲ ਐ ਵਾ, ਅੱਜ ਕੱਲ ਅਸੀਂ ਗੁਰਸਿੱਖ ਵੀ ਬੜੇ ਦੇਖਦੇ ਆ। ਮੈਂ ਲੁਧਿਆਣੇ ਦਾ ਹੀ ਵਸਨੀਕ ਹਾਂ, ਲੁਧਿਆਣੇ ਦੇ ਵਿੱਚ ਇੱਕ ਡੇਰਾ ਪਿੱਛੇ ਬੜਾ ਫੇਮਸ ਵੀ ਹੋਇਆ, ਉੱਥੇ ਗੁਰਸਿੱਖ ਵੀ ਜਾ ਜਾ ਕੇ ਮੱਥੇ ਟੇਕਦੇ ਆ, ਆਪਣੇ ਨੱਕ ਰਗੜਦੇ ਆ। ਡੇਰਾਵਾਦ ਸਾਡੇ 'ਚ ਬਹੁਤ ਜ਼ਿਆਦਾ ਵੱਧ ਗਿਆ। ਐ ਨਹੀਂ ਲੱਗਦਾ ਵੀ ਸਾਨੂੰ ਆਪਣੇ ਗੁਰੂ ਤੇ ਉਸ ਤਰੀਕੇ ਦਾ ਟਰਸਟ ਨਹੀਂ ਰਿਹਾ, ਜਾਂ ਅੱਜ ਕੱਲ ਮਨੋਕਾਮਨਾਵਾਂ ਬੜੀਆਂ ਪੂਰੀਆਂ ਹੁੰਦੀਆਂ?
ਮੈਂ ਤੁਹਾਨੂੰ ਫੇਰ ਉਹੀ ਗੱਲ ਕਰੂੰਗਾ, ਲਫ਼ਜ਼ਾਂ ਨੂੰ ਨਾ ਫੜੋ, ਲਫ਼ਜ਼ਾਂ ਦੇ ਅੰਦਰ ਦੀ ਮੈਲ ਨੂੰ ਫੜੋ। ਨਿਹੰਗ ਸਿੰਘ ਦਾ ਵੀ ਇੱਕ ਬੋਲ ਆ, ਡਾਂਗ ਤੇ ਡੇਰਾ ਅਗਲਾ ਪਿੰਡ ਮੇਰਾ। ਫੇਰ ਆਪਾਂ ਆਮ ਕਹਿੰਦੇ ਆ ਕਿੱਥੇ ਡੇਰੇ ਲਾਏ। ਡੇਰਾ ਕੋਈ ਕੋਈ ਸੰਪਰਦਾ ਮਾੜੀ ਨਹੀਂ ਚੱਲੀ। ਸ਼ੁਰੂ ਕਿੱਥੋਂ ਹੋਈ ਆ ਇੰਸਟੀਟਿਊਸ਼ਨ? ਗੱਲ ਇਹ ਆ, ਅੱਜ ਉਹਨਾਂ ਇੰਸਟੀਟਿਊਸ਼ਨਸ ਤੇ ਕਾਬਜ਼ ਕੌਣ ਆ? ਸਾਡਾ ਸਿਰ ਝੁਕਦਾ ਅਕਾਲ ਤਖਤ ਸਾਹਿਬ ਨੂੰ। ਹੁਣ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਜਥੇਦਾਰ ਬੈਠਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਥਾਪੜਾ ਜਿਹੜਾ ਆ, ਜਿਹੜੀ ਰੈਪਲੀਕਾ ਜਿਹੜੀ ਆ, ਜਿਹੜਾ ਸਿੰਬਲ ਆ, ਜੇ ਉਹ ਸਿੰਬਲ ਨਹੀਂ ਕੈਰੀ ਕਰ ਸਕਦਾ ਤੇ ਉਹਨੂੰ ਥੱਲੇ ਉਤਰ ਜਾਣਾ ਚਾਹੀਦਾ।
ਤੈਨੂੰ ਨੈਟ ਤੇ ਚਾੜਨਾ ਹੀ ਤੇ ਆ ਮੇਰੇ ਜਿਹੜੇ ਬਚਨ ਇਹ ਵੀ ਨੈਟ ਤੇ ਚਾੜਨੇ।
ਹਾਂਜੀ ਹਾਂਜੀ, ਸਾਰੇ ਜਾਣਾਂਗੇ।
ਹਾਂ ਬਿਲਕੁਲ, ਕਿਸੇ ਦਾ ਡਰ ਨਹੀਂ ਗਾ।
ਆ ਲਓ ਜੀ।
ਇਹ ਜੀ ਲੰਡੀ ਬੁੱਚੀ ਜਿਹੜੀ ਧੱਕ ਦਿਆਂਗੇ ਅਮਰੂਦਾਂ ਦੀ ਰੇਹੜੀ ਤਰ੍ਹਾਂ।
ਸਤਿ ਸ੍ਰੀ ਅਕਾਲ।
ਬਾਜਾਂ ਵਾਲਾ ਤੁਹਾਡੇ ਵਿੱਚ ਫਿਰਦਾ, ਇੱਥੇ ਫੁੰਮਣੀਆਂ ਪਾਉਂਦਾ, ਦੂਰ ਨਹੀਂ ਗਿਆ। ਕਈ ਆਂਦੇ ਨੇ ਬਾਜਾਂ ਵਾਲਾ ਚਲਾ ਗਿਆ। ਮੈਂ ਕਿਹਾ ਵੀ ਕਿਹਨੇ ਉਹਦਾ ਸਤਿਕਾਰ ਕਰਾਇਆ ਸੀ, ਕਿਹਨੇ ਉਹਦੇ ਫੁੱਲ ਚੁਣੇ ਸੀ? ਮੈਨੂੰ ਸਾਥ ਕਰ ਦੋ, ਮੇਰਾ ਸਿਰ ਲਾਹ ਕੇ ਥੱਲੇ ਰੱਖ ਦਿਆ। ਅੱਜ ਵੀ ਬਾਜਾਂ ਵਾਲਾ ਇੱਥੇ ਇੱਥੇ ਖੜਾ ਹੈ। ਜਿਹਨੂੰ ਨਹੀਂ ਭਰੋਸਾ ਨਾਲ ਹੁੰਦਿਆਂ ਦਾ ਵੀ ਸਾਡੇ ਵਰਗਾ ਬੰਦਾ ਹੀ ਹੈ। ਜੇ ਸਾਡੇ ਵਰਗਾ ਬੰਦਾ ਹੀ ਸਾ
ਕਿ ਐਂ ਹੀ ਕਹਿੰਦੇ ਨੇ ਸਤਾਰਾਂ ਸੌ ਅੱਠ ਦੇ ਵਿੱਚ ਜੋਤੀ ਜੋਤ ਸਮਾ ਗਏ, ਮਤਲਬ ਬਾਜਾਂ ਵਾਲਾ ਵਿੱਚ ਹੀ।
ਅੱਛਾ ਨਹੀਂ ਨਹੀਂ, ਫਿਰ ਫਿਰ ਆਪਣਾ ਬੱਚਾ ਨਿੱਕਾ ਜਿਹਾ ਗਵਾਚ ਜਾ ਨਾ, ਮਾਂ ਭੱਜੀ ਫਿਰਦੀ, ਪਿਓ, ਦਾਦੀ, ਦਾਦਾ ਸਪੀਕਰ ਨਾਲ ਉਹ ਕਹਿੰਦੇ ਨੇ ਸਾਡਾ ਮੁੰਡਾ ਨਹੀਂ ਵੇਖਿਆ।
ਇੱਥੇ ਹੀ ਨੇ, ਕਿਤੇ ਨਹੀਂ ਗਏ।
ਇੱਕ ਤੇ ਹੱਥ ਰੱਖੋ ਬਾਜਾਂ ਵਾਲੇ ਦੇ ਵੀ ਇੱਥੇ ਤਾਂ ਪੁੱਤਰ ਸੀ, ਉਹ ਜਕਾਰੇ ਛੱਡਦਾ। ਤੇ ਅਸੀਂ ਕੁਛ ਤਾਂ ਉਸ ਦੇ ਪੂਰਨਿਆਂ ਦੇ ਕੁਛ ਤਾਂ ਚੱਲੀਏ। ਸਾਡੇ ਸਾਰਾ ਕੁਛ ਨਿਵਾਰਤਾ। ਇੱਕ ਬੰਦੇ ਨੂੰ ਮੈਂ ਆਖਿਆ ਅੰਮ੍ਰਿਤ ਛਕ ਲਾ, ਆਂਦਾ ਗੁਰੂ ਗੋਬਿੰਦ ਸਿੰਘ ਨੇ ਕਿਹੜਾ ਚੰਗਾ ਕੰਮ ਕੀਤਾ ਵੀ ਦੱਸ ਦੇ ਮੈਨੂੰ ਜਿਹੜਾ ਮਾੜਾ ਕੀਤਾ। ਸਾਰੀ ਉਮਰ ਜੰਗ ਹੀ ਵਿੱਢੀ ਛੱਡਿਆ। ਮੈਂ ਤੂੰ ਗੋਡਿਆਂ ਪਰਨੇ ਹੋ ਕੇ ਸਲਾਮਾਂ ਅਲੈਕੁਮ ਕਰਨਾ, ਸਲਾਮਾਂ ਅਲੈਕੁਮ, ਅੱਗੋਂ ਨੇ ਵਾਲੇਕੁਮ ਸਲਾਮ, ਤੁਹਾਡੀ ਆਹ ਹੋਣੀ ਸੀ। ਇਹ ਬਾਜਾਂ ਵਾਲੇ ਦੇਣ ਜਿਹੜੇ ਆਪੋ ਆਪਣੇ ਧਰਮ ਤੇ ਖੜਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖੁਸ਼ ਕੀਤਾ ਪੁੱਤਰਾ, ਖੁਸ਼ ਕੀਤਾ। ਚਾਰ ਦਿਨ ਨੈਟ ਤੇ ਆ ਇੱਕ ਰਾਜਸਥਾਨ ਚ ਇੱਕ ਪਾਗਲ ਜਿਹਾ ਨਿਹੰਗ ਹੈ, ਐਡਰੈਸ ਉੱਤੇ ਮੇਰਾ ਪੂਰਾ ਲਿਖਿਆ। ਸਾਤ ਤਰ੍ਹਾਂ ਡਰ ਨਹੀਂ, ਜਿਹੜਾ ਡਰ ਗਿਆ ਤਾਂ ਜਿਉਂਦਾ ਹੀ ਮਰ ਗਿਆ, ਜਿਉਂਦਾ ਹੀ ਮਰਿਆ। ਸੰਸਾਰ ਦੇ ਆ ਕੋਈ ਤਾਂ ਗਿਣਤੀ ਚ ਹੋਈਏ। ਸਾਡੇ ਖਾਤਰ ਸਾਡੇ ਪਿਓ ਨੇ, ਸਾਡੇ ਦਾਦੇ ਨੇ, ਸਾਡੇ ਪੜਦਾਦੇ ਨੇ ਕਿੰਨੇ ਕਸ਼ਟ ਝੱਲੇ, ਕੁਛ ਤਾਂ ਨਿਗਾਹ ਮਾਰ। ਅਸੀਂ ਕੁਛ ਨਹੀਂ ਕਰ ਸਕਦੇ। ਆ ਹੋਰਾਂ ਦੀ ਪੂਛ ਫੜ ਕੇ ਖਿੱਚੀ ਫਿਰਨਾ ਕੋਈ ਐ ਨੂੰ। ਮੇਰੇ ਮੂੰਹ 'ਚ ਜਿਹੜਾ ਬਚਨ ਇਹ ਰੁਕਦਾ ਨਹੀਂ। ਇੱਕ ਕੁੱਤਾ ਚੱਕੀ ਚੱਟਦਾ, ਆਟਾ ਉਹਨੂੰ ਨਹੀਂ ਮਿਲਦਾ ਤੇ ਦੂਜੇ ਉਹਦੀ ਟੀ ਜਾਂਦੇ। ਇਹ ਇਹ ਅਸੀਂ ਲੋਕਾਂ ਨੇ ਇਹ ਹਿਸਾਬ ਬਣਾ ਲਿਆ ਅੱਜ, ਇਹ ਹਿਸਾਬ। ਮੈਂ ਸੱਚ ਕਹਿੰਦਾ ਵੀ ਚੱਲੀ ਮਗਰ ਭਲੀ ਖੂਹ ਨੂੰ ਆ ਗਏ, ਇੱਕ ਨੇ ਮੱਥਾ ਮੈਂ ਟੇਕਦਾ, ਸਾਰੇ ਹੀ ਲੱਗੇ ਹੋਣਗੇ। ਉਹ ਵੇਖੋ ਉਹ ਨਿਹੰਗ ਮੱਥਾ ਟੇਕਦਾ ਪਿਆ, ਚਲੋ ਚਲੋ ਚੱਲੀ ਮਗਰ ਭਲੀ, ਭੇਡਾਂ ਚਾਲ ਚੱਲੀ ਏ। ਇਹ ਬਾਪੂ ਹੀ ਦੇ ਸਮੱਥ, ਫੇਰ ਹੀ ਗੱਡੀ ਚੱਲਣੀ। ਵਾਹਿਗੁਰੂ ਜੀ ਕਾ
ਇਤਿਹਾਸ ਦਾ ਭਾਵੇਂ ਕਿਸੇ ਨੂੰ ਪਤਾ ਹੋਵੇ ਨਾ ਪਤਾ ਹੋਵੇ,
ਉਹਦਾ ਉਹਨਾਂ ਉਹਦਾ ਕੰਮ ਚਲਾ ਦੇਣਾ, ਉਹਨਾਂ ਤੇ ਹੱਥ ਕੀ ਲੈਣਾ, ਉਹਨਾਂ ਭੀੜ ਵੇਖਣੀ।
ਨਹੀਂ ਤੁਸੀਂ।